ਕੋਈ ਪਰਮੇਸ਼ਰ ਨੂੰ ਨੇੜੇ ਜਾਣਦਾ ਹੈ ਤੇ ਕੋਈ ਬਹੁਤ ਦੂਰ ਕੋਈ ਕਹਿੰਦਾ ਹੈ ਪਰਮੇਸ਼ਰ ਲਾਗੇ ਹੈ ਕੋਈ ਕਹਿੰਦਾ ਹੈ ਨਹੀਂ ਆਸਮਾਨ ਤੇ ਰਹਿੰਦਾ ਹੈ ਮੁਰਵਾਣੀ ਗੁਰੂ ਜੀ ਇਹ ਤਾਂ ਸਮਝਾਣਾ ਕਰ ਰਹੇ ਨੇ ਕਹਿੰਦੇ ਨੇ ਇਹ ਮਨ ਮਤ ਜਾਣੇ ਹਰ ਦੂਰ ਹੈ ਮਨ ਇਹ ਨਾ ਜਾਣ ਕਿ ਪਰਮੇਸ਼ਰ ਤੇਰੇ ਤੋਂ ਕਿਤੇ ਦੂਰ ਬੈਠਾ ਹੈ ਕਹਿੰਦੇ ਸਦਾ ਵੇਖ ਹਦੂ ਉਹਨੂੰ ਨੇੜੇ ਦੇਖ ਨੇੜੇ ਦੇਖ ਸਦ ਸੁਣਦਾ ਸਦ ਵੇਖਦਾ ਸਬਦ ਰਹਾ ਪਰਪੁਰ ਉਹ ਸਦਾ ਸੁਣਦਾ ਹੈ ਜੋੜੀ ਨਹੀਂ ਹੈ ਕਿ ਉਸ ਨੂੰ ਸੁਣਨ ਦੇ ਲਈ ਅਲਫਾਜ਼ ਚਾਹੀਦੇ ਨੇ ਅਸੀਂ ਅਲਫਾਜ਼ਾਂ ਤੋਂ ਜੋ ਬੋਲਾਂਗੇ ਉਹੀ ਉਹ ਸੁਣੇਗਾ ਨਹੀਂ ਜੋ ਅੰਦਰ ਸਾਡੇ ਸੋਚ ਵੀ ਚੱਲਦੀ ਹੈ ਉਹ ਉਸ ਨੂੰ ਵੀ ਸੁਣਦਾ ਹੈ ਤੋਂ ਸਦਾ ਵੇਖਦਾ ਵੀ ਹੈ ਕਿਵੇਂ ਵੇਖਦਾ ਹੈ ਸਾਰਿਆਂ ਦੇ ਨੇਤਰਾ ਰਾਹੀ ਉਹ ਵੇਖ ਰਿਹਾ ਹੈ ਸਰਬ ਨੈਣ ਆਪੇ ਖਣਹਾਰਾ ਸਬਦ ਰਹਾ ਪਰਪੁਰ ਅਰ ਸ਼ਬਦ ਦੀ ਕਮਾਈ ਕੀਤੇ ਬਿਨਾ ਗੁਰ ਸ਼ਬਦ ਨੂੰ ਜਾਣੇ ਬਿਨਾ ਗੁਰ ਸ਼ਬਦ ਦਾ ਗਿਆਨ ਲੈ ਬਿਨਾ ਇਹ ਗੱਲ ਸਾਡੇ ਪੱਲੇ ਨਹੀਂ ਪੈਂਦੀ ਇਸ ਕਰਕੇ ਗੁਰ ਦਾ ਗਿਆਨ ਲਵੋ ਕਮਾਓ ਜਦੋਂ ਸ਼ਬਦ ਨੂੰ ਕਮਾਵਾਂਗੇ ਫਿਰ ਇਸ ਅਵਸਥਾ ਦਾ ਆਪਾਂ ਪ੍ਰੈਕਟੀਕਲ ਕਰਾਂਗੇ ਤੇ ਆਨੰਦ ਮਾਣਾਂਗੇ ਉੱਚਾ ਪਾਰ ਬੇਅੰਤ ਸੁਆ उच अपार ते अन्थ स्वामि